ਸਤਿ ਸ਼੍ਰੀ ਅਕਾਲ ਜੀ, ਸਕਾਈ ਨਿਊਜ਼ ਪੰਜਾਬ ਦੇਖ ਰਹੇ ਹੋ, ਮੈਂ ਜਗਦੀਪ ਸਿੰਘ। ਅੱਜ ਅਸੀਂ ਕੀ ਸੱਚ ਕੀ ਝੂਠ ਪ੍ਰੋਗਰਾਮ ਦੀ ਅਗਲੀ ਕੜੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਉਹ ਕੋਠੀ ਦਿਖਾਵਾਂਗੇ ਜਿਹਨੂੰ ਭੂਤਾਂ ਵਾਲੀ ਕੋਠੀ ਕਰਕੇ ਜਾਣਿਆ ਜਾਂਦਾ। ਇੱਕ ਚਰਚਿਤ ਵਿਸ਼ਾ ਪੰਜਾਬ ਦੇ ਵਿੱਚ। ਜਿਹੜੇ ਲੋਕ ਨੇ ਉਹ ਕੋਠੀ ਤੋਂ ਡਰਦੇ ਨੇ, ਸਮਝਦੇ ਨੇ ਉੱਥੇ ਭੂਤਾਂ ਰਹਿੰਦੀਆਂ ਨੇ। ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਅਸੀਂ ਉਸ ਕੱਲੀ ਕੱਲੀ ਗੱਲ ਤੋਂ ਅੱਜ ਪਰਦੇ ਚੱਕਾਂਗੇ। ਇੱਥੇ ਇੱਕ ਚਰਚਾ ਹੋਈ ਸੀ ਕਿ ਤਰਕਸ਼ੀਲ ਵਾਲੇ ਵੀ ਇਸ ਜਗ੍ਹਾ ਤੋਂ ਭੱਜ ਗਏ ਨੇ ਤੇ ਜਿਹੜੇ ਨਿਹੰਗ ਸਿੰਘ ਨੇ ਉਹ ਵੀ ਇਸ ਜਗ੍ਹਾ ਤੋਂ ਭੱਜ ਗਏ ਨੇ। ਅਸੀਂ ਸਾਰੇ ਪੱਖ ਅੱਜ ਸਕਾਈ ਨਿਊਜ਼ ਪੰਜਾਬ ਦੇ ਦਰਸ਼ਕਾਂ ਦੇ ਨਾਲ ਸਾਂਝੇ ਕਰਾਂਗੇ ਤੇ ਜਾਣੂ ਹੋਵਾਂਗੇ ਉਸ ਕੋਠੀ ਤੋਂ ਜਿਸ ਨੂੰ ਭੂਤਾਂ ਵਾਲੀ ਕੋਠੀ ਕਰਕੇ ਕਿਹਾ ਜਾਂਦਾ। ਕੀ ਸੱਚਾਈ ਹੈ, ਕੀ ਝੂਠ ਹੈ, ਇਹ ਫੈਸਲਾ ਅਸੀਂ ਸਾਡੇ ਦਰਸ਼ਕਾਂ ਤੇ ਛੱਡਾਂਗੇ। ਫਿਲਹਾਲ ਅਸੀਂ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦਾ, ਲੈ ਕੇ ਚੱਲਦਾ ਤੁਹਾਨੂੰ ਉਹ ਕੋਠੀ ਦੇ ਅੰਦਰ। ਸੋ ਦਰਸ਼ਕੋ, ਉਸ ਕੋਠੀ ਦੇ ਵਿੱਚ ਮੌਜੂਦ ਹਾਂ ਜਿਸ ਨੂੰ ਕੁਝ ਦਿਨ ਪਹਿਲਾਂ ਸੁਰਖੀਆਂ ਦੇ ਵਿੱਚ ਤੁਸੀਂ ਵੱਖ-ਵੱਖ ਚੈਨਲਾਂ ਤੋਂ ਦੇਖਿਆ ਹੋਊ ਕਿ ਭੂਤਾਂ ਰਹਿੰਦੀਆਂ ਨੇ। ਤੇ ਆਜੋ ਫਿਰ ਲੈ ਕੇ ਚੱਲਦਾ ਤੁਹਾਨੂੰ ਭੂਤਾਂ ਦੇ ਨਾਲ ਮੁਲਾਕਾਤ ਕਰਾਉਣਾ ਤੁਹਾਡੀ, ਜੇ ਤੁਹਾਨੂੰ ਇੱਥੇ ਕੋਈ ਭੂਤ ਮਿਲਦੀ ਆ। ਕੈਮਰਾਮੈਨ ਸਾਹਿਬ, ਮੇਰੇ ਪਿੱਛੇ ਪਿੱਛੇ ਆਜੋ, ਆਪਾਂ ਵੀ ਦੇਖ ਲਈਏ ਜੇ ਇੱਥੇ ਕੋਈ ਭੂਤ ਰਹਿੰਦੀ ਆ, ਕਿਉਂਕਿ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਵਹਿਮ ਹੈ ਕਿ ਭੂਤਾਂ ਹੁੰਦੀਆਂ ਨੇ। ਪਰ ਅਸੀਂ ਹੁਣ ਉਸ ਉਸ ਕੋਠੀ ਦੇ ਵਿੱਚ ਮੌਜੂਦ ਹਾਂ। ਮੇਰੇ ਨਾਲ ਮੈਂ ਤੇ ਸਿਰ ਮੇਰੇ ਕੈਮਰਾਮੈਨ ਨੇ। ਅਸੀਂ ਪੂਰੀ ਸਕਾਈ ਨਿਊਜ਼ ਪੰਜਾਬ ਦੇ ਦਰਸ਼ਕਾਂ ਨੂੰ ਇੱਕ ਗੱਲ ਸਾਂਝੀ ਕਰਨੀ ਚਾਹੁੰਦੇ ਹਾਂ ਕਿ ਅਸੀਂ ਇਸ ਕੋਠੀ ਦੇ ਵਿੱਚ ਜਾ ਰਹੇ ਹਾਂ। ਅਜਿਹੀ ਕੋਈ ਚੀਜ਼ ਨਹੀਂ, ਜੇ ਕਿਸੇ ਲੱਗਦਾ ਤਾਂ ਸਾਨੂੰ ਵੀ ਉਸ ਚੀਜ਼ ਦਾ ਡਰ ਹੋਊ। ਕੈਮਰਾਮੈਨ ਸਾਹਿਬ, ਅੰਦਰ ਆ ਜਾਓ। ਤੇ ਇੱਥੇ ਨਾ ਭੂਤਾਂ ਨੇ, ਨਾ ਭੂਤਾਂ ਦਾ ਸਾਇਆ। ਹਾਂ, ਇਹ ਜ਼ਰੂਰ ਹੈ ਕਿ ਇਸ ਪਰ ਘਰ ਦੇ ਵਿੱਚ ਕੋਈ ਹਾਦਸਾ ਵਾਪਰਿਆ ਸੀ। ਉਸ ਹਾਦਸੇ ਦੇ ਚੱਲਦਿਆਂ ਇਸ ਕੋਠੀ ਦੇ ਵਿੱਚੋਂ, ਇਸ ਘਰ ਦੇ ਵਿੱਚ ਉਹ ਪਰਿਵਾਰ ਕਿਤੇ ਚਲਾ ਗਿਆ ਜਾਂ ਉਹਨਾਂ ਦੀ ਮੌਤ ਹੋ ਜਾਂਦੀ ਆ। ਇਹ ਉਹ ਕੋਠੀ ਆ, ਬਿਰਾਨ ਕੋਠੀ ਆ, ਜਿੱਥੇ ਤੁਸੀਂ ਦੇਖੋਗੇ ਬੜੇ ਬੜੇ ਨਸ਼ਿਆਂ ਦੇ ਟੀਕੇ, ਰੈਪਰ ਤੇ ਹੋਰ ਪਤਾ ਨਹੀਂ ਕੀ ਕੀ ਕੁਛ ਆ। ਜੇ ਆਹ ਦੇਖ ਲਓ ਫਿਰ ਭੂਤਾਂ ਕਿਹੜੀਆਂ, ਮਾਡਰਨ ਭੂਤਾਂ ਨੇ ਇਹ, ਜਿਹੜੀਆਂ ਇੱਥੇ ਚੁੱਲ੍ਹੇ ਚੌਂਕੇ ਤੇ ਆ ਕੇ ਅੱਗ ਮਚਾ ਕੇ ਸੇਕਦੀਆਂ ਨੇ। ਉਧਰ ਵੀ ਤੁਸੀਂ ਦੇਖ ਲਓ, ਕੈਮਰਾਮੈਨ ਸਾਹਿਬ ਤੁਹਾਡੇ ਅੰਦਰ ਦੇ ਦ੍ਰਿਸ਼ ਜਾ ਕੇ ਦਿਖਾ ਦਿਓ ਤੁਸੀਂ।
ਇਹ ਸਾਰੇ ਦ੍ਰਿਸ਼ ਅਸੀਂ ਤੁਹਾਡੇ ਨਾਲ ਸਾਂਝੇ ਕਰ ਲਈਏ। ਲਓ ਜੀ, ਇੱਥੇ ਕੁਛ ਨਹੀਂ। ਲਓ ਜੀ, ਦੂਜੇ ਕਮਰੇ 'ਚ ਪ੍ਰਵੇਸ਼ ਕਰਦਾ, ਜੇ ਕਿਤੇ ਭੂਤਾਂ ਹੈਗੀਆਂ ਨੇ ਤਾਂ ਸਾਹਮਣੇ ਆ ਜਾਣ। ਸਾਡੀ ਚੈਨਲ ਦੀ ਵੀ ਟੀਆਰਪੀ ਵੱਧ ਜਾਣੀ ਇਹਦੇ ਨਾਲ ਕਿ ਅਸੀਂ ਭੂਤਾਂ ਲਾਈਵ ਦਿਖਾ ਦਿੱਤੀਆਂ। ਸੋ ਕੈਮਰਾਮੈਨ ਸਾਹਿਬ, ਆਹ ਦੇਖ ਲਓ, ਇੱਥੇ ਨਸ਼ਿਆਂ ਦੇ ਟੀਕੇ ਜਿਹੜੇ ਸ਼ੀਸ਼ੀਆਂ ਵਗੈਰਾ ਆਹ ਸਾਰੇ ਉਹ ਢੱਕਣ ਨੇ। ਤੇ ਇਧਰਲੇ ਹਿੱਸੇ ਦੇ ਬਿਲਕੁਲ ਤੁਸੀਂ ਦੇਖ ਲਓ, ਕੈਮਰਾਮੈਨ ਸਾਹਿਬ ਜੇ ਅੰਦਰ ਜਾ ਸਕਦੇ ਹੋ ਦਿਖਾ ਦਿਓ ਇਹ ਦ੍ਰਿਸ਼, ਕਿਉਂਕਿ ਮੇਰੇ ਕੈਮਰਾਮੈਨ ਸਾਹਿਬ ਵੀ ਅੱਜ ਮੇਰੇ ਨਾਲ ਧੱਕੜ ਨੇ ਤੇ ਅਸੀਂ ਡਰਦੇ ਨਹੀਂ ਇਹਨਾਂ ਚੀਜ਼ਾਂ ਤੋਂ ਵੀ ਨਹੀਂ। ਸੋ ਆਹ ਦੇਖ ਲਓ, ਕੋਕ ਦੀਆਂ ਬੋਤਲਾਂ, ਠੰਡੇ। ਤੁਹਾਨੂੰ ਦਿਖਾ ਦਈਏ, ਕੋਠੀ ਦੇ ਦੂਜੇ ਪਾਸੇ ਵੀ ਲੈ ਚੱਲਦਾ ਤੁਹਾਨੂੰ। ਕਹਿੰਦੇ ਭੂਤਾਂ ਨੇ ਇੱਥੇ। ਬਈ ਭੂਤਾਂ ਨਹੀਂ ਹੁੰਦੀਆਂ, ਅਸੀਂ ਪਹਿਲਾਂ ਵੀ ਸਾਡੇ ਚੈਨਲ ਤੋਂ ਪ੍ਰੋਗਰਾਮ ਸਾਡੇ ਚੱਲਦੇ ਨੇ, ਕੋਰਾ ਵਹਿਮ ਹੈ ਇੱਕ, ਤੇ ਅਸੀਂ ਕੋਸ਼ਿਸ਼ ਕਰਾਂਗੇ ਹੋਰਨਾਂ ਲੋਕਾਂ ਨਾਲ ਵੀ ਗੱਲਬਾਤ ਕਰ ਲਈਏ। ਫਿਲਹਾਲ ਤੁਸੀਂ ਇਹ ਸਾਰੀ ਕੋਠੀ ਤੁਹਾਨੂੰ ਘੁਮਾ ਕੇ ਦਿਖਾ ਦਿੰਦੇ ਆ। ਦੂਜੇ ਪਾਸੇ ਵੀ ਆ ਜਾਓ ਮੇਰੇ ਨਾਲ। ਅਸੀਂ ਚਾਰ ਚੁਫੇਰੇ ਆ ਗਏ। ਬਹੁਤ ਪਹਿਲਾਂ ਵੀਡੀਓ ਚੱਲੀ ਆ, ਦਿਨ ਦੇ ਵਿੱਚ ਲੋਕਾਂ ਨੇ ਪਾਈ ਆ ਵੀ ਇੱਥੋਂ ਤਰਕਸ਼ੀਲ ਭੱਜ ਗਏ, ਇੱਥੋਂ ਨਿਹੰਗ ਸਿੰਘ ਭੱਜ ਗਏ, ਗੁਰਬਾਣੀ ਦਾ ਪਾਠ ਪ੍ਰਕਾਸ਼ ਹੋਇਆ ਜੀ, ਸਾਰਾ ਮਹਿਜ ਇੱਕ ਡਰਾਮਾ ਰਚਿਆ ਹੋਇਆ, ਇਹੋ ਜੀ ਕੋਈ ਚੀਜ਼ ਨਹੀਂ। ਪਰ ਅਸੀਂ ਉਹ ਤਰਕਸ਼ੀਲ ਦੇ ਆਗੂਆਂ ਨਾਲ ਵੀ ਗੱਲਬਾਤ ਕਰਾਂਗੇ। ਇੱਧਰ ਸਾਡੇ ਸਤਿਕਾਰਯੋਗ ਬਾਪੂ ਜੀ ਵੀ ਆ ਗਏ ਨੇ ਇੱਕ। ਬਾਪੂ ਸਤਿ ਸ਼੍ਰੀ ਅਕਾਲ, ਠੀਕ ਹੋ?
ਹਾਂ, ਠੀਕ ਹੈ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਤਾਂ ਬੁਰਸੀਮਾ ਪਿੰਡ ਹੈ।
ਅੱਛਾ, ਪਤਾ ਤੁਹਾਨੂੰ ਇਹਦੇ ਬਾਰੇ ਕੁਛ?
ਨਹੀਂ, ਮੈਨੂੰ ਇਹਦੇ ਬਾਰੇ ਨਹੀਂ ਪਤਾ, ਮੈਂ ਤਾਂ ਦੇਖਣ ਆਇਆ ਆਪ।
ਅੱਛਾ, ਅੱਜ ਦੇਖਣਾ ਹੈ।
ਕਹਿੰਦੇ ਭੂਤ ਰਹਿੰਦੇ ਇੱਥੇ, ਫਲਾਨਾ ਰਹਿੰਦਾ।
ਅਸੀਂ ਤਾਂ ਅੰਦਰ ਫਿਰਦੇ ਹਾਂ, ਸਾਨੂੰ ਤਾਂ ਮਿਲੀ ਨਹੀਂ ਕੋਈ ਭੂਤ ਆ,
ਹਾਂ ਜੀ, ਬਸ ਲੋਕਾਂ ਨੇ ਵਹਿਮ ਪਾਇਆ ਜੀ।
ਹਨਾ?
ਹਾਂ।
ਕਿਉਂਕਿ ਗੁਰਸਿੱਖੋਂ ਗੁਰਬਾਣੀ ਨੂੰ ਮੰਨਣ ਵਾਲੇ ਲੱਗਦਾ ਵੀ ਇਹ ਭੂਤਾਂ ਹੁੰਦੀਆਂ ਨੇ, ਹਨਾ?
ਨਹੀਂ ਜੀ, ਅਸੀਂ ਨਹੀਂ ਮੰਨਦੇ ਨਾ।
ਜੀ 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 ਜੀ।
ਹਾਂ, ਅਸੀਂ ਨਹੀਂ ਮੰਨਦੇ ਵੀ ਹੁੰਦੀ ਆ।
ਸੋ ਬਾਪੂ ਜੀ ਨਾਲ ਵੀ ਗੱਲਬਾਤ ਕੀਤੀ ਆ ਤੇ ਚਲੋ ਆਜੋ ਤੁਹਾਨੂੰ ਫਿਰ ਦੂਜੇ ਪਾਸੇ ਤੇ ਲੈ ਚੱਲਦਾ, ਲੋਕਾਂ ਨਾਲ ਗੱਲਬਾਤ ਕਰਵਾਵਾਂਗੇ ਤੁਹਾਡੀ। ਇਹ ਤਾਂ ਕਹਿੰਦੇ ਅਸੀਂ ਦੇਖਣ ਆਏ ਸੀ ਆਪ, ਤੇ ਇਹ ਚੀਜ਼ਾਂ ਬਿਲਕੁਲ ਨਕਾਰਦੇ ਹਾਂ ਅਸੀਂ। ਸੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਵਹਿਮਾਂ ਭਰਮਾਂ ਤੋਂ ਦੂਰ ਰਹੋ। ਸੋ ਇਹ ਪੇਸ਼ਕਸ਼ ਦੇ ਨਾਲ ਅਸੀਂ ਸਿਰਫ ਸਕਾਈ ਨਿਊਜ਼ ਪੰਜਾਬ ਦੀ ਜਿਹੜੀ ਖਾਸ ਪੇਸ਼ਕਸ਼ ਅਸੀਂ ਤਾਂ ਹੀ ਦਿਖਾਉਣ ਲੱਗੇ ਹਾਂ ਕਿ ਭੂਤ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ। ਅਸੀਂ ਹਵੇਲੀ ਦੇ ਅੰਦਰ ਵੀ ਜਾਏ, ਕੋਠੀ ਦੇ ਅੰਦਰ ਜਾਏ ਹਾਂ, ਮਹਿਜ ਇੱਕ ਲੋਕਾਂ ਦੇ ਵਿੱਚ ਅਫਵਾਹ ਹੈ, ਇਹਨਾਂ ਅਫਵਾਹਾਂ ਤੋਂ ਬਚੋ ਤੇ ਹੋਰਨਾਂ ਲੋਕਾਂ ਦਾ ਵੀ ਆਪਾਂ ਪੱਖ ਲਵਾਂਗੇ। ਬਾਈ ਕੀ ਹਾਲ ਚਾਲ ਨੇ?
ਵਧੀਆ ਵੀਰ ਜੀ, ਹੋਰ?
ਕੀ ਨਾਂ ਤੁਹਾਡਾ?
ਲਵਪ੍ਰੀਤ ਸਿੰਘ ਜੀ।
ਲਵਪ੍ਰੀਤ, ਕਿਹੜਾ ਪਿੰਡ ਹੈ ਤੁਹਾਡਾ?
ਲੇਲੇ ਵਾਲਾ ਪਿੰਡ ਆ ਜੀ। ਮੈਂ
ਅੱਛਾ ਯਾਰ, ਜਿਹੜੀ ਆ ਕੋਠੀ ਦੇ ਪਿੱਛੇ ਖੜੇ ਆ, ਬਹੁਤ ਚਰਚਾ ਤਾਂ ਹੈ ਵੀ ਇਹ ਭੂਤਾਂ ਰਹਿੰਦੀਆਂ ਨੇ, ਕਿੰਨੀ ਕੁ ਸੱਚਾਈ ਹੈ?
ਵੀਰ ਪਤਾ ਕੀ ਗੱਲ ਆ, ਸਿਸਟਮ ਕੀ ਆ, ਅਸੀਂ ਤਾਂ ਦੇਖੋ ਵੀ ਦੋ ਹਜ਼ਾਰ ਅੱਠ ਤੋਂ ਆਪਣੀ ਸੁਰਤ ਸੰਭਲੀ ਹੋਊਗੀ, ਦੋ ਹਜ਼ਾਰ ਅੱਠ ਚ ਦਸਵੀਂ ਕੀਤੀ ਆ, ਉਦੋਂ ਦੇ ਅਸੀਂ ਦੇਖਦੇ ਆ ਵੀ ਕੋਈ ਰਿਹਾਇਸ਼ੀ ਏਰੀਆ ਤਾਂ ਅਸੀਂ ਦੇਖਿਆ ਨਹੀਂ ਇੱਥੇ ਕੋਈ ਨਾ ਵੀਰੇ ਕੋਈ ਭੂਤ ਪ੍ਰੇਤਾਂ ਦਾ ਕੋਈ ਸਿਸਟਮ।
ਹੂੰ
ਇਹ ਕੀ ਮਨ ਦੇ ਵਰਮ ਭਰਮ ਹੁੰਦੇ ਆ ਇੱਕ ਆਪਣੇ, ਹਨਾ। ਹੁਣ ਤਾਂ ਇਹ ਤੁਹਾਡੇ ਸਾਹਮਣੇ ਜੀ ਨਸ਼ਿਆਂ ਦਾ ਅੱਡਾ ਬਣ ਗਿਆ। ਇੱਕ ਆਪਣੇ ਪੇਜਾਂ ਵਾਲਿਆਂ ਨੇ ਜਿਆਦੇ ਉਹ ਹਾਈ ਫਾਈ ਕਰਤਾ ਕੰਮ। ਉਹਨਾਂ ਨੂੰ ਕੀ ਹੁੰਦਾ, ਵਿਊਆਂ ਤੱਕ ਮਤਲਬ ਹੁੰਦਾ ਵੀ ਯਾਰ ਵੀ ਜੇ ਕੋਈ ਆਪਾਂ ਮਸਾਲਾ ਲਾ ਕੇ ਦੇਖਾਂਗੇ ਜਾਂ ਨੈਸ਼ਨਲ ਮੀਡੀਆ ਦੇਖਦੇ ਆ, ਜਿੰਨੀ ਮਸਾਲੇਦਾਰ ਗੱਲ ਕਰਦੇ ਆ ਉਹਨਾਂ ਉਹਨਾਂ ਦੀ ਵਿਊ ਆਊ ਜੀ, ਉਨੀ ਪਬਲਿਸਿਟੀ ਬਣੂ।
ਹੂੰ ਹੂੰ
ਉਸ ਲੋਟ ਹੋ ਗਿਆ ਜੀ। ਕੋਈ ਦੇਖੋ ਪਰਿਵਾਰ ਤੇ ਕਿਸੇ ਤੇ ਮੁਸੀਬਤ ਆ ਗਈ, ਕਹਿੰਦੇ ਹੁੰਦੇ ਆ ਚਿ- ਚਿੜੀਆਂ ਦਾ ਮਰਨ ਗਵਾਰਾਂ ਦਾ ਹਾਸਾ, ਉਸ ਲੋਟ ਹੋ ਗਿਆ ਜੀ, ਉੱਥੋਂ ਵਹਿਮ ਭਰਮ ਹੋ ਗਏ।
ਜੀ।
ਹੋਰ ਜੀ ਕੋਈ ਦੇਖਿਆ ਤਾਂ ਹੈ ਨਹੀਂ ਜੀ ਕਿਤੇ ਭੂਤ ਆਪਾਂ ਜੀ।
ਉਹ ਪਰਿਵਾਰਕ ਮੈਂਬਰ ਕਿੱਥੇ ਨੇ ਹੁਣ ਇਸ ਘਰ 'ਚ ਜਿਹੜੇ ਪਹਿਲਾਂ ਰਹਿੰਦੇ ਸੀ, ਕੁਝ ਪਤਾ ਉਹਨਾਂ ਬਾਰੇ?
ਵੀਰ ਜੀ ਇਹ ਦੇਖੋ ਕਹਾਵਤਾਂ, ਜਿਵੇਂ ਸਾਡਾ ਲੇਲੇ ਵਾਲਾ ਏਰੀਆ ਆਪਣਾ ਡੇਲੀ ਅਪ ਡਾਊਨ ਹੋ ਗਿਆ, ਇਹ ਕਹਾਵਤਾਂ ਹੋ ਗਈਆਂ ਵੀ ਇੱਥੇ ਬਾਬੇ ਆਏ ਸੀ, ਬਾਬੇ ਰਹਿਣ ਲੱਗ ਗਏ, ਇੱਥੇ ਪਰਿਵਾਰ ਨਾਲ ਕਤਲ ਹੋ ਗਏ।
ਜੀ ਜੀ
ਅਸਲ ਜੀ ਇਹ ਸੱਚਾਈ ਕਿਸੇ ਨੂੰ ਨਹੀਂ ਪਤਾ, ਇਹਦੀ ਜੜ ਖੰਗਾਲੀ ਕਿਸੇ ਨੇ ਜੜ ਨਹੀਂ ਖੰਗਾਲੀ।
ਜੀ
ਵੀ ਇਹ ਮੈਂ ਕਹਿਣਾ ਵੀ ਅੱਧੇ ਲੇਲੇ ਵਾਲੇ ਨੂੰ ਜਾਂ ਕਿਸੇ ਨੂੰ ਇਹਦਾ ਇਹ ਵੀ ਨਹੀਂ ਪਤਾ ਹੋਣਾ ਵੀ ਹੁਣ ਕਰੈਕਟ ਮਾਲਕ ਕੌਣ ਹੈ ਇਹਦੇ।
ਜੀ
ਕਹਾਵਤਾਂ ਬਣ ਗਈਆਂ ਜੀ ਵੀ ਇਹਦੇ ਕਤਲ ਹੋਇਆ ਜੀ, ਬੰਦਾ ਫਾਹਾ ਲੈ ਕੇ ਮਰ ਗਿਆ, ਉਹਨੇ ਫਾਇਰ ਕਰਤਾ ਜੀ। ਦੇਖੋ ਦੇਖੋ ਪ੍ਰਮਾਤਮਾ ਦੀ ਘੜਤ ਵੀ ਕੀ ਕੀ ਗੱਲਬਾਤ ਹੋਈ ਆ ਨਾ ਵੀਰ ਜੀ, ਇਹ ਗੱਲ ਹੈ ਜੀ।
ਜੀ ਬਾਈ ਜੀ, thank you. ਸੋ ਇੱਕ ਭਰਾ ਨਾਲ ਵੀ ਗੱਲਬਾਤ ਕੀਤੀ ਆ, ਕੋਸ਼ਿਸ਼ ਕਰਾਂਗੇ ਹੋਰਨਾਂ ਲੋਕਾਂ ਦੇ ਨਾਲ ਜਿਹੜੇ ਆਉਂਦੇ ਜਾਂਦੇ ਰੋਜ਼ਾਨਾ ਰਾਹਗੀਰ ਨੇ, ਉਹਨਾਂ ਨਾਲ ਵੀ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ। ਫਿਲਹਾਲ ਅਸੀਂ ਤੁਹਾਨੂੰ ਇਹ ਦੱਸ ਦਈਏ ਕਿ ਕੋਰਾ ਵਹਿਮ ਆ ਲੋਕਾਂ ਦਾ, ਇੱਥੇ ਭੂਤਾਂ ਨਾ ਰਹਿੰਦੀਆਂ ਸੀ ਤੇ ਨਾ ਹੋਣੀਆਂ ਨੇ, ਤੇ ਅਸੀਂ ਇੱਕੀਵੀਂ ਸਦੀ ਦੇ ਵਿੱਚ ਮੌਜੂਦ ਹਾਂ ਤਾਂ ਭੂਤਾਂ ਦਾ ਹੋਣਾ ਨਾਮੁਮਕਿਨ ਹੀ ਹੈ। ਸੋ ਦਰਸ਼ਕੋ, ਇੱਕ ਤੁਸੀਂ ਕੁਝ ਦਿਨ ਪਹਿਲਾਂ ਕੋਠੀ ਦੇਖ ਰਹੇ ਹੋ ਭੂਤਾਂ ਵਾਲੀ, ਬਹੁਤ ਚਰਚਿਤ ਹੋਈ ਹੈ ਕਿ ਉਹਦੇ ਵਿੱਚ ਭੂਤਾਂ ਰਹਿੰਦੀਆਂ ਨੇ। ਸੋ ਮੇਰੇ ਨਾਲ ਤਰਕਸ਼ੀਲ ਦੇ ਆਗੂ ਮੌਜੂਦ ਨੇ ਜਿਨ੍ਹਾਂ ਨੇ ਉਸ ਰਾਜ ਤੋਂ ਪਰਦਾ ਚੱਕਿਆ ਜੀ ਕਿ ਇਹ ਮਹਿਜ ਕੁਝ ਚੰਦ ਲੋਕਾਂ ਦਾ ਰਚਿਆ ਹੋਇਆ ਡਰਾਮਾ, ਇੱਕ ਸਾਜ਼ਿਸ਼ ਹੈ। ਉਸ ਵਿਸ਼ੇ ਨੂੰ ਲੈ ਕੇ ਅਸੀਂ ਇਹਨਾਂ ਦਾ ਪੱਖ ਵੀ ਜਾਣ ਲੈਂਦੇ ਹਾਂ। ਸਰ, ਸਕਾਈ ਨਿਊਜ਼ ਪੰਜਾਬ ਤੇ ਸਵਾਗਤ ਕਰਦਾ ਜੀ ਤੁਹਾਡਾ। ਤੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਭੂਤਾਂ ਵਾਲੀ ਕੋਠੀ ਕਰਕੇ ਚਰਚਿਤ ਹੁੰਦੀ ਆ, ਕੀ ਸੱਚਾਈ, ਕੀ ਪਰਦਾ ਫਾਸ਼ ਕਰਨਾ ਚਾਹੁੰਦੇ ਹੋ? ਕਿਉਂਕਿ ਉਹ ਵੀਡੀਓ ਦੇ ਵਿੱਚ ਹੋਇਆ ਸੀ ਵੀ ਤਰਕਸ਼ੀਲ ਭੱਜ ਗਏ ਜਾਂ ਨਿਹੰਗ ਸਿੰਘ ਬਾਬੇ ਭੱਜ ਗਏ, ਗੁਰਬਾਣੀ ਦਾ ਪਾਠ ਉੱਥੇ ਕਰਵਾਇਆ ਗਿਆ ਸੀ। ਕਿੰਨੀ ਕੁ ਸੱਚਾਈ ਹੈ, ਕੀ ਗੱਲਬਾਤ ਹੈ ਸਰ ਸਾਰੀ?
ਸੱਚਾਈ ਤਾਂ ਜਿਹੜੀ ਹੈਗੀ ਜੀ, ਇਹ ਜਿਹੜੇ ਫੇਕ ਚੈਨਲ ਵਾਲੇ ਆ, ਜਿਹੜੇ ਮਤਲਬ ਵਿਊ ਇਕੱਠੇ ਕਰਨ ਦੇ ਮਾਰੇ ਤੁਰੇ ਫਿਰਦੇ ਆ, ਉਹੀ ਸਾਰਾ ਫੈਲਾ ਰਹੇ ਆ ਜੀ।
ਜੀ
ਇੱਥੇ ਤਲਵੰਡੀ ਸਾਬੋ ਦੇ ਮਾਹੌਲ ਦੇ ਵਿੱਚ ਤਾਂ ਕੋਈ ਇਹੋ ਜਿਹਾ ਨਹੀਂ, ਕੋਈ ਦਹਿਸ਼ਤ ਦਾ ਮਾਹੌਲ ਨਹੀਂ, ਕੁਝ ਨਹੀਂ ਹੈਗਾ ਜੀ।
ਜੀ
ਨਾ ਕੋਈ ਤਰਕਸ਼ੀਲ ਭੱਜਿਆ, ਨਾ ਕੋਈ ਨਿਹੰਗ ਸਿੰਘ ਭੱਜਿਆ, ਕੋਈ ਇਹੋ ਜਿਹੀ ਘਟਨਾ ਨਹੀਂ ਵਾਪਰੀ।
ਜੀ।
ਪਰ ਇਹ ਵਿਊ ਲੈਣ ਦੇ ਮਾਰੇ, ਆਪਣੇ ਚੈਨਲ ਨੂੰ ਚਲਾਉਣ ਦੇ ਮਾਰੇ ਇੱਥੇ ਆ ਕੇ ਵੱਡੇ ਵੱਡੇ ਕਪੌੜ ਮਾਰੀ ਜਾਂਦੇ ਆ। ਸਾਡੇ ਚੈਲੰਜ ਰਹਿੰਦੇ ਆ, ਜਿੰਨੇ ਵਾਰੀ ਵੀ ਵੀਡੀਓ ਪਈਆਂ ਅਸੀਂ ਉੱਥੇ ਚੈਲੰਜ ਕੀਤਾ।
ਹੂੰ ਜੀ
ਦੋ ਹਜ਼ਾਰ ਪੰਦਰਾਂ ਦੇ ਵਿੱਚ ਅਸੀਂ ਤਿੰਨ ਰਾਤਾਂ ਤੇ ਤਿੰਨ ਦਿਨ ਲਗਾਤਾਰ ਰਹੇ ਹਾਂ, ਸਾਡਾ ਪ੍ਰੋਗਰਾਮ ਚੱਲਿਆ ਉੱਥੇ। ਉਸ ਪ੍ਰੋਗਰਾਮ ਦੇ ਵਿੱਚ ਵੀ ਅਸੀਂ ਚੈਲੰਜ ਕੀਤਾ, ਜੇ ਕੋਈ ਕਹਿੰਦਾ ਭੂਤ ਪ੍ਰੇਤ ਹੈਗਾ ਤਾਂ ਸਾਨੂੰ ਹੁਣ ਆ ਕੇ ਮਿਲੇ, ਸਾਨੂੰ ਸਾਬਤ ਕਰੇ ਇੱਥੇ ਭੂਤ ਹੈਗਾ ਕੋਈ।
ਹੂੰ ਜੀ।
ਤੇ ਕੋਈ ਉਦੋਂ ਨਹੀਂ ਆਇਆ, ਪਰ ਉਦੋਂ ਬਾਅਦ ਫੇਰ ਆ ਜਾਂਦੇ ਨੇ। ਹੁਣ ਥੋੜੇ ਜਿਹੇ ਦਿਨਾਂ ਦੀ ਗੱਲ ਹੈ, ਇੱਕ ਚੈਨਲ ਵਾਲਾ ਆਇਆ ਸੀ, ਉਹਨੇ ਆ ਕੇ ਬਾਹਰ ਕਿਹਾ ਵੀ ਇਹਦੇ ਵਿੱਚੋਂ ਤਰਕਸ਼ੀਲ ਭੱਜ ਗਏ ਜੀ, ਇਹਦੇ ਵਿੱਚੋਂ ਨਿਹੰਗ ਸਿੰਘ ਭੱਜ ਗਏ ਜੀ, ਇੱਥੇ ਤਿੰਨ ਦਿਨ ਗੁਰਬਾਣੀ ਦਾ ਪਾਠ ਚੱਲਿਆ ਤੇ ਉਹਦਾ ਵੀ ਮਤਲਬ ਕੋਈ ਅਸਰ ਨਹੀਂ ਹੋਇਆ, ਵੀ ਭੂਤ ਫਿਰ ਵੀ ਹੈਗੇ ਆ।
ਜੀ।
ਅਸੀਂ ਉਸ ਬਾਈ ਨੂੰ ਚੈਲੰਜ ਕਰਨਾ ਚਾਹੁੰਦੇ ਆ ਵੀ ਇੱਕ ਪਾਸੇ ਤਾਂ ਤੂੰ ਕਹਿੰਦਾ ਅਸੀਂ ਬਾਬੇ ਨਾਨਕ ਦੇ ਆ, ਅਸੀਂ ਬਾਬੇ ਨਾਨਕ ਵਾਲੇ ਤਾਂ ਅੰਦਰ ਜਾ ਵੜਦੇ ਆ, ਪਰ ਤਰਕਸ਼ੀਲ ਭੱਜ ਗਏ, ਪਰ ਕੋਠੀ ਦੇ ਉਹ ਵੀਰ ਅੰਦਰ ਨਹੀਂ ਵੜਿਆ, ਬਾਹਰੋਂ ਵੀਡੀਓ ਬਣਾ ਕੇ ਬਾਹਰ ਵਾਪਸ ਆ ਗਿਆ।
ਹੂੰ ਹੂੰ ਜੀ।
ਅਸੀਂ ਹੁਣ ਵੀ ਚੈਲੰਜ ਕਰਦੇ ਆ ਵੀ ਜਦੋਂ ਮਰਜ਼ੀ ਆ ਕੇ ਸਾਬਤ ਕਰੇ ਇੱਥੇ, ਅਸੀਂ ਪੰਜ ਲੱਖ ਰੁਪਇਆ ਇਨਾਮ ਦਵਾਵਾਂਗੇ। ਇੱਕ ਪਾਸੇ ਕਹਿੰਦਾ ਗੁਰਬਾਣੀ ਦਾ ਪਾਠ ਚੱਲਿਆ ਤਿੰਨ ਦਿਨ ਲਗਾਤਾਰ, ਦੂਜੇ ਪਾਸੇ ਭੂਤਾਂ ਨੂੰ ਸਾਬਤ ਕਰਦਾ ਉਹ ਵੀ ਭੂਤ ਹੈਗੇ ਆ।
ਜੀ।
ਉਹ ਇਹ ਗੁਰਬਾਣੀ ਨੂੰ ਥੱਲੇ ਲਾ ਰਿਹਾ, ਨਾ ਕਿ ਇਹ ਨਾ ਤਾਂ ਕੋਈ ਭੂਤ ਹੈ ਇੱਥੇ, ਨਾ ਕੁਛ ਹੈਗਾ। ਤਰਕਸ਼ੀਲਾਂ ਨੂੰ ਵੀ ਕਹਿ ਲੈ ਚਲੋ ਕੋਈ ਗੱਲ ਨਹੀਂ, ਅਸੀਂ ਇਸ ਗੱਲ ਦਾ ਕੋਈ ਗਿਲਾ ਨਹੀਂ ਕਰਦੇ ਵੀ ਸਾਨੂੰ ਕਹਿੰਦਾ ਭੱਜ ਗਏ, ਉਹ ਤਾਂ ਲੋਕਾਂ ਨੂੰ ਪਤਾ ਹੈ ਵੀ ਇੱਥੇ ਰਹੇ ਆ, ਕਿੰਨਾ ਚਿਰ ਰਹੇ ਆ, ਸਭ ਨੂੰ ਪਤਾ ਹੈ। ਤਲਵੰਡੀ ਸਾਬੋ ਦੇ ਵਿੱਚ ਇੱਕ ਬੱਚਾ ਬੱਚਾ ਜਾਣੂ ਆ ਜੀ ਕੋਠੀ ਤੋਂ।
ਜੀ।
ਛੋਟੇ ਛੋਟੇ ਬੱਚੇ ਅੰਦਰ ਤੁਰੇ ਫਿਰਦੇ ਆ, ਦਿਨੇ ਖੇਡਦੇ ਆ, ਰਾਤ ਨੂੰ ਖੇਡਦੇ ਆ, ਭੇਡਾਂ ਬੱਕਰੀਆਂ ਵਾਲੇ ਉੱਥੇ ਲਈ ਫਿਰਦੇ ਆ, ਜਿਹੜਾ ਮਾਲ ਚਾਰਦੇ ਆ, ਉੱਥੇ ਬਹਿ ਕੇ ਚਾਹ ਬਣਾਉਂਦੇ ਆ ਤੇ ਮਤਲਬ ਦੁਪਹਿਰਾ ਢਾਲਦੇ ਆ, ਰਹਿੰਦੇ ਆ ਉੱਥੇ, ਕੁਝ ਵੀ ਨਹੀਂ ਹੈਗਾ।
ਹੂੰ। ਪਿਛੋਕੜ ਕੀ ਆ? ਉਹ ਉਹਨੂੰ ਕਿਉਂ ਇਹਨਾਂ ਸਾਜ਼ਿਸ਼ ਕਿਉਂ ਰਚੀ ਗਈ, ਕਾਰਨ ਕੀ ਮੰਨਦੇ ਹੋ?
ਪਿਛੋਕੜ ਤਾਂ ਮਤਲਬ ਪਰਿਵਾਰਾਂ ਦੇ ਵਿੱਚ ਘਟਨਾਵਾਂ ਹੋਈ ਜਾਂਦੀਆਂ ਜੀ।
ਜੀ।
ਹੁਣ ਆਪਣੇ ਕਿਸੇ ਘਰ ਦੇ ਵਿੱਚ ਵੀ ਲਾ ਲਓ, ਹਰ ਇੱਕ ਘਰ ਦੇ ਵਿੱਚ ਮੌਤ ਤਾਂ ਹੋਈ ਹੈ।
ਜੀ।
ਜਿਹੜਾ ਬੰਦਾ ਮਤਲਬ ਪੈਦਾ ਹੋਇਆ ਉਹਨੇ ਐਂਡ ਖਤਮ ਤਾਂ ਹੋਣਾ ਹੀ ਹੈ, ਮਰਨਾ ਤਾਂ ਹੈਗਾ ਹੀ ਹੈ, ਹਰ ਇੱਕ ਹਰ ਇੱਕ ਘਰ ਦੇ ਵਿੱਚ ਹੈ।
ਜੀ।
ਫਿਰ ਆਪਾਂ ਸਾਰੇ ਘਰਾਂ ਨੂੰ ਛੱਡ ਕੇ ਵਗ ਜਾਈਏ?
ਜੀ।
ਉੱਥੇ ਵੀ ਇਸੇ ਕਾਰਨ ਇੱਕ ਮੌਤ ਹੋਈ ਹੈ। ਉਹ ਮੌਤ ਦਾ ਹਊਆ ਬਣਾ ਕੇ ਮਤਲਬ ਉਹ ਪਰਿਵਾਰ ਜੋ ਟੁੱਟ ਗਿਆ, ਉਹਨਾਂ ਨੇ ਕੋਠੀ ਅੱਗੇ ਸੇਲ ਕਰਤੀ, ਆਪੋ ਬਾਹਰ ਰਹਿਣ ਲੱਗ ਜਾ ਕੇ।
ਜੀ।
ਜਦੋਂ ਦੂਸਰੇ ਬੰਦੇ ਦੇ ਕੋਲੇ ਉਹ ਕੋਠੀ ਆਈ ਤੇ ਸ਼ਰਾਰਤੀ ਅਨਸਰਾਂ ਨੇ ਆ ਕੇ ਉਹਦੇ ਡਲੇ ਮਾਰਨੇ, ਕਦੇ ਕੁਝ ਕਰਨਾ, ਜਿਹੜਾ ਹੋਰ ਬੰਦਾ ਆ ਕੇ ਬਾਹਰੋਂ ਰਹਿੰਦਾ ਉਹਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਚਲੋ ਅਗਲਾ ਕਹਿੰਦਾ ਆਪਾਂ ਰਫੜ 'ਚ ਕਿਉਂ ਬਣਾ, ਉਹ ਛੱਡ ਕੇ ਵਾਗੇ।
ਜੀ।
ਤੇ ਉੱਥੇ ਨਸ਼ੇੜੀਆਂ ਦਾ ਤੇ ਬਲੈਕੀਆਂ ਦਾ, ਸਮੈਕੀਆਂ ਦਾ ਅੱਡਾ ਬਣਿਆ ਹੋਇਆ ਹੁਣ। ਖਾਸ ਕਾਰਨ ਇਹੀ ਹੈ ਵੀ ਉਹੀ ਉੱਥੇ ਵਸੋਂ ਨਹੀਂ ਹੋਣ ਦਿੰਦੇ ਇੱਕ ਤਾਂ, ਤੇ ਨੰਬਰ ਦੋ ਤੇ ਜਿਹੜੇ ਆਪਣੇ ਚੈਨਲ ਵਾਲੇ ਉਹ ਹੈ, ਪਰ ਆਪਣੇ ਮਾਹੌਲ ਤਾਂ ਇਹ ਜਿਹਾ ਨਹੀਂ ਕੋਈ ਭੂਤ ਪ੍ਰੇਤ ਵਾਲਾ ਕੁਝ ਵੀ ਨਹੀਂ।
ਤੇ ਉਹ ਉਹ ਪਰਿਵਾਰ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ ਜਿਹੜੇ ਦੀ ਕੋਠੀ ਹੈਗੀ ਆ ਹੁਣ?
ਹੁਣ ਜਿਹੜਾ ਕੋਠੀ ਦਾ ਮਾਲਕ ਹੈ ਜੀ, ਉਹ ਕੋਠੀ ਦਾ ਮਾਲਕ ਵੀ ਕਹਿ ਰਿਹਾ, ਕਹਿੰਦਾ ਮੈਂ ਇਹਨਾਂ ਤੋਂ ਸਤਿਆ ਪਿਆ ਤਪਿਆ ਪਿਆ, ਮੇਰੀ ਕੋਠੀ ਵਿਕਣ ਨਹੀਂ ਦਿੰਦੇ, ਇਹੋ ਜਿਹਾ ਕੁਛ ਹੈ ਹੀ ਨਹੀਂ ਇਹ 'ਚ।
ਜੀ। ਜੀ।
ਉਹ ਕਾਰਨ ਕੀ ਹੈ ਜੀ? ਉਹ ਹੈਗੇ ਨੇ ਕਿ ਮਤਲਬ ਪ੍ਰਾਪਰਟੀ ਡੀਲਰ ਹੈ ਜਿਹੜੇ ਬੰਦੇ ਨੇਗੇ, ਉਹ ਅੱਗੇ ਦੇ ਅੱਗੇ ਵਿਕਦੀ ਰਹੀ ਕੋਠੀ।
ਜੀ।
ਹੁਣ ਇੱਕ ਮਾਲਕ ਦੇ ਕੋਲੇ ਆ ਕੇ ਉਹ ਖੜ ਗਈ।
ਜੀ।
ਇਹਨਾਂ ਦੇ ਕਾਰਨ, ਇਹਨਾਂ ਦੀਆਂ ਕਰਤੂਤਾਂ ਦੇ ਕਾਰਨ ਉਹਨੂੰ ਇੱਕ ਮਤਲਬ ਧੱਬਾ ਲਾਤਾ ਇਹਨਾਂ ਨੇ ਭੂਤਾਂ ਵਾਲਾ, ਪ੍ਰੇਤਾਂ ਵਾਲਾ, ਪਰ ਹੈਗਾ ਇਹੋ ਜਿਹਾ ਕੁਛ ਵੀ ਨਹੀਂ ਉੱਥੇ।
ਜੀ। ਸੋ ਦਰਸ਼ਕੋ, ਤਰਕਸ਼ੀਲ ਆਗੂ ਮੇਵਾ ਸਿੰਘ ਜੀ ਨੇ ਆਪਣੇ ਪੱਖ ਰੱਖੇ ਨੇ। ਇੱਕ ਭਰਾ ਹੋਰ ਮੌਜੂਦ ਹੈ, ਇਹਨਾਂ ਨਾਲ ਵੀ ਕੁਝ ਜਾਣਕਾਰੀ ਬਾਬਤ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਬਿੰਦਰ ਸਿੰਘ ਜੋਗੇਵਾਲਾ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਤਲਵੰਡੀ ਬਲਾਕ ਦਾ ਕਾਰਜਕਾਰੀ ਪ੍ਰਧਾਨ।
ਕੀ ਕਹਿਣਾ ਚਾਹੋਗੇ ਤੁਸੀਂ ਇਹ ਭੂਤਾਂ ਵਾਲੀ ਕੋਠੀ ਬਾਰੇ ਫਿਰ?
ਦੇਖੋ, ਜਿਹੜਾ ਭੂਤਾਂ ਪ੍ਰੇਤਾਂ ਨੂੰ ਜੇ ਅਸੀਂ ਲੈ ਕੇ ਸੋਚੀਏ ਤਾਂ ਇਹਦੇ 'ਚ ਸਾਡਾ ਤਾਂ ਇਹੀ ਕਹਿਣਾ, ਕਿਉਂਕਿ ਅਸੀਂ ਰੋਜ਼ ਦੇਖਦੇ ਹਾਂ, ਇਹੋ ਜਿਹੀ ਕੋਈ ਚੀਜ਼ ਨਹੀਂ ਹੈਗੀ ਭੂਤ ਪ੍ਰੇਤਾਂ ਨਾਂ ਦੀ।
ਜੀ।
ਲੋਕਾਂ ਨੂੰ ਡਰਾ ਕੇ ਲੋਕਾਂ ਨੂੰ ਲੁੱਟਣ ਦਾ ਇੱਕ ਲੁੱਟ ਦਾ ਕੇਂਦਰ ਬਣਾਇਆ ਹੋਇਆ। ਜਿਹੜੇ ਅਸੀਂ ਕਹਿੰਦੇ ਆ ਪੁੱਛਾਂ ਕੱਢਣ ਵਾਲੇ ਅਸੀਂ ਸਿਆਣੇ ਆ, ਜੇ ਇਸ ਤਰ੍ਹਾਂ ਦਾ ਕੋਈ ਭੂਤ ਪ੍ਰੇਤ ਹੋਣ ਤਾਂ ਜਿਹੜਾ ਕੋਈ ਇੱਕ ਦੂਜੇ 'ਚ ਆਪਣੀਆਂ ਲੱਖਾਂ ਬੈਂਸਾਂ ਹਜ਼ਾਰਾਂ ਲੋਕਾਂ ਨਾਲ ਨਹੀਂ ਬਣਦੀ ਹੁੰਦੀ ਆਪਣੀ, ਤਾਂ ਫਿਰ ਉਹ ਇਸ ਤਰ੍ਹਾਂ ਦਾ ਇੱਕ ਦੂਜੇ ਤੇ ਪ੍ਰੇਤਾਂ ਦਾ ਵਾਸ ਕਰਾ ਕੇ ਸਾਰਾ ਕੁਝ ਲੁੱਟ ਸਕਦੇ ਆ, ਉਹਦਾ ਬਹੁਤ ਕੁਝ ਕਰ ਸਕਦੇ ਆ। ਇਸ ਤਰ੍ਹਾਂ ਦਾ ਕੋਈ ਭੂਤ ਪ੍ਰੇਤ ਦਾ ਕੋਈ ਚੱਕਰ ਨਹੀਂ।
ਜੀ।
ਇਹ ਲੋਕਾਂ ਦੇ ਇੱਕ ਹਊਆ ਬਣਾਇਆ ਜਾਂਦਾ ਹੈ ਤੇ ਲੋਕਾਂ ਨੂੰ ਡਰਾਇਆ ਜਾਂਦਾ, ਲੋਕਾਂ ਨੂੰ ਜਿਹੜਾ ਇਹੋ ਜਿਹੇ ਭਰਮਾਂ 'ਚ ਪਾ ਕੇ ਉਹਨਾਂ ਨੂੰ ਲੁੱਟਿਆ ਜਾਂਦਾ।
ਜੀ ਬਾਈ, thank you. ਸੋ ਅਸੀਂ ਇਹਨਾਂ ਭਰਾਵਾਂ ਨਾਲ ਗੱਲਬਾਤ ਕੀਤੀ ਹੈ, ਉਮੀਦ ਕਰਦਾ ਤੁਸੀਂ ਸਾਡੀ ਇਸ ਪੇਸ਼ਕਸ਼ ਨਾਲ ਸਹਿਮਤ ਹੋਵੋਗੇ। ਮੈਂ ਮੇਰੇ ਕੈਮਰਾ ਪਰਸਨ ਧੰਨ ਰਟੋਲ ਦੇ ਨਾਲ ਜਗਦੀਪ ਸਿੰਘ, ਸਕਾਈ ਨਿਊਜ਼ ਪੰਜਾਬ, ਤਲਵੰਡੀ ਸਾਬੋ।